ਤੋਂ ਪਹਿਲਾਂ ਉੱਪਰ ਲੈ ਕੇ ਜਾਂਦੇ ਆ ਤੇ ਫਿਰ ਨਾ ਉਹਨਾਂ ਨੂੰ ਯਕਦਮ ਹੀ ਥੱਲੇ ਚੁੱਕ ਕੇ ਮਾਰਦੇ ਆ। ਓਏ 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 ਓਏ, ਮਾਰਤਾ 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 ਇੱਕ ਦੂਜੇ। ਛੇ ਕਿਲੋਮੀਟਰ ਦੇ ਅੰਦਰ ਅੰਦਰ ਇਹ ਸਾਰਾ ਪੰਘੂੜਿਆਂ ਦਾ ਪ੍ਰੋਗਰਾਮ ਜਿਹੜਾ ਵੀ ਅਜੇ ਤੇ ਸਟਾਰਟਿੰਗ ਏ। ਹਾਂ, ਜਿਹੜਾ ਵੇਖ ਕੇ ਡਰ ਇੰਨਾ ਲੱਗਣ ਡਿਆ ਤੇ ਉਹ ਵਿੱਚ ਬੈਠਿਆਂ ਦਾ ਕੀ ਹਾਲ ਹੋਊਗਾ। ਆ ਵੀ ਪੰਘੂੜਾ ਖਤਰਨਾਕ ਹੀ, ਦਿਖਦਾ ਹੀ ਨਹੀਂ ਖਰੇ ਪੂਰਾ ਇੱਧਰੋਂ ਕੰਪਲੀਟ। ਆਹ ਪ੍ਰਾਤਰ ਦੇ ਵਿੱਚ ਵੀ ਹੈਗਾ, ਉਹਨਾਂ ਦੇ ਉੱਤੇ ਜਿਹੜੇ ਸਾਡੇ ਵਰਗੇ ਨਹੀਂ ਹੂਟਾ ਲੈਣਾ ਨਾ। ਆਹ ਇਹਦਾ ਐਂਟਰੀ ਗੇਟ ਜਿੱਥੋਂ ਐਂਟਰ ਹੋਇਆ ਜਾਂਦਾ ਆ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਆ ਪ੍ਰਾਤਰ, ਇੱਥੇ ਆ ਮੇਲਾ ਤੇ ਅਸੀਂ ਅੱਜ ਪ੍ਰਾਤਰ ਮੇਲੇ ਤੇ ਪਹਿਲੀ ਵਾਰੀ, ਮੈਨੂੰ ਇੰਨੇ ਚਿਰ ਹੋ ਗਿਆ ਇੱਥੇ, ਮੈਂ ਪ੍ਰਾਤਰ ਤੇ ਬੜੀ ਵਾਰੀ ਆਇਆ ਪਰ ਮੇਲੇ 'ਚ ਅੱਜ ਪਹਿਲੀ ਵਾਰੀ ਆਏ ਆ। ਤੇ ਇਹ ਸਤਾਰਾਂ ਸੌ ਛਿਆਹਠ ਈਸਵੀ ਦੇ ਵਿੱਚ ਇੱਥੇ ਪ੍ਰਾਤਰ ਖੁੱਲਿਆ ਸੀਗਾ ਤੇ ਇੱਥੇ ਪ੍ਰਾਤਰ ਮੇਲਾ ਲੱਗਦਾ ਆ ਬਹੁਤ ਹੀ ਵੱਡਾ। ਇੱਕ ਤਰੀਕ ਨੂੰ, ਇੱਕ ਅੱਜ ਕਿੰਨੀ ਮਈ, ਹਾਂ ਇੱਕ ਮਈ, ਇੱਕ ਮਈ ਕਿ ਹਾਂ ਇੱਕ ਮਈ ਅੱਜ, ਤੇ ਇੱਕ ਮਈ ਨੂੰ ਇੱਥੇ ਸਟਾਰਟ ਕੀਤਾ ਗਿਆ। ਅੱਜ ਦੇ ਦਿਨ ਇਹ ਦਰਵਾਜ਼ਾ ਖੁੱਲ੍ਹਦਾ ਜਿੱਦਾਂ ਕਹਿ ਲਓ ਸਾਰਾ ਹੀ, ਤੇ ਉੱਦਾਂ ਲੋਕੀ ਆਉਂਦੇ ਜਾਂਦੇ ਰਹਿੰਦੇ, ਬੰਦ ਨਹੀਂ ਰਹਿੰਦੇ, ਪਰ ਅੱਜ ਦਿਨ ਪੰਘੂੜੇ ਭੰਗਾੜੇ ਚੱਲ ਪੈਂਦੇ ਆ ਸਾਰੇ ਕੁਝ। ਆਹ ਆ ਜੀ ਇਹਦਾ ਪ੍ਰਾਤਰ ਮੇਲਾ, ਇਹ ਪੰਘੂੜੇ ਤੇ ਇੱਥੇ ਦੀ ਅੱਜ ਬਹੁਤ ਹੀ ਸਾਰੀ ਜਿਹੜੇ ਲੋਕ ਮੇਲਾ ਵੇਖਣ ਆਏ ਹੋਏ ਨੇ। ਆਹ ਇਹਦਾ ਐਂਟਰੀ ਗੇਟ ਜਿੱਥੋਂ ਐਂਟਰ ਹੋਇਆ ਜਾਂਦਾ ਆ ਤੇ ਇੱਥੇ ਹਰ ਇੰਨੇ ਪੰਘੂੜੇ ਆ, ਇੰਨੇ ਪੰਘੂੜੇ ਆ ਵੀ ਕਿਆ ਹੀ ਬਾਤ ਹੈ, ਜਿਹਦੇ ਵਿੱਚੋਂ ਮੈਂ ਤੇ ਗੋਰੇ ਨੇ ਇੱਕ ਵਾਰੀ ਹੂਟਾ ਲਿਆ ਸੀਗਾ। ਆਹ ਆ ਪੰਘੂੜਾ, ਇੱਥੇ ਪਹਿਲਾਂ ਸਟਾਰਟਿੰਗ ਹੁੰਦੇ ਐਂਟਰੀ ਜਿਹੜਾ ਆ ਬੱਚਿਆਂ ਦਾ, ਕਹਿੰਦੇ ਬੱਚੇ ਇੱਥੇ ਜਾਂਦੇ ਆ, ਪਰ ਇਹ ਕਾਫੀ ਮਤਲਬ ਜਿੱਦਾਂ ਕਹਿ ਲਓ ਵੀ ਉੱਤੇ ਜਾਂਦਾ ਹੈ ਵੀ ਥੋੜ੍ਹਾ ਜਿਹਾ, ਤੇ ਇਹ ਵੀ ਡੇਂਜਰਸ ਹੈ ਆਪਣੇ ਲਈ। ਇਹ ਪ੍ਰਾਤਰ ਦਾ ਏਰੀਆ ਹੈ ਜਿਹੜਾ, ਇਹ ਛੇ ਕਿਲੋਮੀਟਰ, ਛੇ ਕਿਲੋ ਤੇ ਇੱਕ ਮੀਟਰ ਜਿੱਦਾਂ ਕਹਿ ਲਓ, ਛੇ ਕਿਲੋਮੀਟਰ ਦੇ ਅੰਦਰ ਅੰਦਰ ਇਹ ਸਾਰਾ ਪੰਘੂੜਿਆਂ ਦਾ ਪ੍ਰੋਗਰਾਮ ਜਿਹੜਾ ਵੀ ਅਜੇ ਤੇ ਸਟਾਰਟਿੰਗ ਏ ਤੇ ਅਜੇ ਅੱਗੇ ਜਾ ਕੇ ਫਿਰ ਦੇਖਦੇ ਹਾਂ। ਆਹ ਇੱਥੇ ਦਾ ਵੱਡਾ ਪੰਘੂੜਾ ਕਹਿ ਲਓ। ਆਹ ਆ ਜੀ ਪ੍ਰਾਤਰ ਦਾ ਇੱਥੇ ਵਿਊ ਸਾਰਾ। ਆਹ ਬੱਚਿਆਂ ਦਾ, ਬੱਚੇ ਇੰਜੋਏ ਕਰ ਰਹੇ ਆ। ਮੈਨੂੰ ਤਾਂ ਬਹੁਤ ਡਰ ਲੱਗਦਾ ਆ, ਮੈਂ ਤੇ ਕਿਸੇ ਵੀ ਰਿਸਕ ਨਹੀਂ ਲੈਂਦਾ। ਇੱਕ ਦੋ ਵਾਰੀ ਗਲਤੀ ਕੀਤੀ, ਇੱਕ ਵਾਰੀ ਗੋਰੇ ਨਾਲ ਬਹਿ ਗਿਆ ਸੀ ਮੈਂ, ਬੜਾ ਡਰ ਲੱਗਾ। ਔਰ ਝੂਲੇ ਹੀ ਝੂਲੇ, ਮੇਲਾ ਸੇਮ ਐ ਲੱਗਦਾ ਜਿਵੇਂ ਮੇਲੇ 'ਚ ਆਏ ਪਏ ਆ। ਅਸੀਂ ਤਕਰੀਬਨ ਹਰ ਵਾਰ ਰਾਤ ਨੂੰ ਆਉਂਦੇ ਸੀ, ਅੱਜ ਪਹਿਲੀ ਵਾਰੀ ਅਸੀਂ ਦਿਨੇ ਆਏ ਆ ਸਵੇਰੇ।
ਆਹ ਝੂਲੇ ਦੀ ਸਪੀਡ ਬਹੁਤ ਜ਼ਿਆਦੀ ਹੈ। ਮੈਨੂੰ ਕਹਿੰਦੇ ਝੂਟਾ ਲੈ ਲਾ, ਮੈਂ ਕਿਹਾ ਨਾ ਭਰਾਵਾ, ਵੀਡੀਓ ਬਣਾਉਣੀ ਆ, ਜ਼ਿੰਦਗੀ ਰਹੀ ਤੇ ਝੂਟੇ ਝੂਟੇ ਨੇ। ਇੱਥੇ ਤੇ ਬੰਦੇ ਨੂੰ ਅਟੈਕ ਆ ਜੇ ਜਿੰਨੀ ਇਹਦੀ ਸਪੀਡ।
Willkommen im Ecstasy, dem schnellsten Kopfüberkarussell der Welt.
ਇਹਦੇ ਤੇ ਉਹਨਾਂ ਲਿਖ ਕੇ ਲਾਇਆ ਵੀ ਦਸ ਸਾਲ ਤੋਂ ਘੱਟ ਬੱਚਾ ਨਹੀਂ ਚੜ੍ਹਦਾ।
Get yourself ready for a mind-blowing ride.
speed ਵੇਖੋ ਇਹਦੀ ਕਿੰਨੀ ਹੈ, ਉਹ ਵੇਖੋ।
Lassen Sie los. Lassen Sie sich gehen. Geben Sie sich der Ekstase hin. Let go. Ecstasy will start.
ਆ ਵੀ ਮੈਂ ਕਿਹਾ ਸਾਰੇ ਪੰਘੂੜਿਆਂ ਦੀ ਮਾੜੀ ਮਾੜੀ ਵੀਡੀਓ ਬਣਾ ਦਿੰਦੇ ਆ, ਚੱਲ ਵਧੀਆ ਆ, ਇਹ ਵੀ ਯਾਦਗਿਰੀ ਰਹਿੰਦੀ। ਉਹ ਵੇਖੋ ਪਰੇ ਚਿੱਟਾ ਵਾਈਟ, ਉਹ ਪਿੱਛੇ। ਹਾਂ ਭਰਾਵਾ, ਸੋਟੀ ਨਾ ਦਿਓ ਨਿਆਣਿਆਂ ਨੂੰ। ਉਹ ਕਿੱਥੇ ਟੰਗ ਤੇ ਉੱਪਰ ਜਾ ਕੇ ਉਹਨਾਂ ਨੂੰ। ਉਹ ਜਿਹੜਾ ਵੇਖ ਕੇ ਡਰ ਇੰਨਾ ਲੱਗਣ ਡਿਆ ਤੇ ਉਹ ਵਿੱਚ ਬੈਠਿਆਂ ਦਾ ਕੀ ਹਾਲ ਹੋਊਗਾ। ਮੈਨੂੰ ਕਹਿਣ ਡੇ ਝੂਟਾ ਲੈਣ ਨੂੰ, ਮੈਂ ਕਿਹਾ ਨਾ ਭਰਾਵਾ, ਜ਼ਿੰਦਗੀ ਰਹੀ ਤੇ ਸਾਰੀ ਉਮਰ ਝੂਟੇ ਹੀ ਝੂਟੇ ਨੇ। ਆਹ ਪ੍ਰਾਤਰ ਦੇ ਵਿੱਚ ਵੀ ਹੈਗਾ, ਉਹਨਾਂ ਦੇ ਉੱਤੇ ਜਿਹੜੇ ਸਾਡੇ ਵਰਗੇ ਨਹੀਂ ਝੂਟਾ ਲੈਣਾ ਨਾ, ਉਹ ਇੱਥੇ ਬਹਿ ਕੇ ਝੂਟਾ ਲੈ ਸਕਦੇ, ਗੋਲ ਗੋਲ ਘੁੰਮਦਾ ਆ ਸਾਰੇ। ਉਹ ਵੀ ਚੱਲ ਪਿਆ ਜਿਹੜਾ ਗੋਲ ਪੰਘੂੜਾ, ਜਿਹਨੂੰ ਆਪਾਂ ਇੰਡੀਆ ਕਹਿੰਦੇ ਹੁੰਦੇ, ਇਹ ਵਧੀਆ ਆ। ਮੈਂ ਕਿਹਾ ਉੱਪਰ ਚੜ੍ਹ ਕੇ ਉਹ ਜਿਹੜਾ ਘੁੰਮਣ ਡਿਆ ਸੀ ਨਾ ਗੋਲ ਗੋਲ, ਮੈਂ ਕਿਹਾ ਉਹਦੇ ਤੇ ਚੜ੍ਹ ਕੇ ਵੀਡੀਓ ਬਣਾਉਂਦੇ ਆ ਸਾਰਿਆਂ ਦੀ। ਆਹ ਬਾਰ ਇਨ ਪ੍ਰਾਤਰ ਏ ਟੂ ਜ਼ੈਡ ਸਾਰਿਆਂ ਦੀ। ਉਹ ਅਜੇ ਵੀ ਉੱਤੇ ਟੰਗੇ ਪਏ ਆ ਉਹ ਜਿਹੜੇ ਦੋ, ਇਹ ਨਹੀਂ ਲਾਉਣੇ ਅੱਜ ਉਹਨਾਂ ਨੇ। ਉਹ ਉਹ ਚੱਲ ਪਿਆ। ਇੱਥੇ ਮੈਨੂੰ ਨਾ ਇੱਕ ਵਾਰੀ ਇਹਨਾਂ ਨੇ ਡਿਸਕੋ ਤੇ ਭੰਗੜਾ ਦਵਾ ਦਿੱਤਾ, ਭੰਗੜਾ ਕਹਿ ਕੇ ਆਉਣਾ ਇੱਥੇ। ਜੋਰੇ ਤੂੰ ਤਾਂ ਜੋਰੇ ਕਿੱਥੇ ਆਇਆ ਅੱਜ ਘੁੰਮੀ ਕਰਨ? ਹੈਂ, ਕਿੱਥੇ ਘੁੰਮੀ ਕਰਦੇ ਅੱਜ? ਪਾਤਰ ਜੋਰੇ ਓਏ। ਆ ਵੀ ਪੰਘੂੜਾ ਖਤਰਨਾਕ ਹੀ ਹੈ, ਦਿਖਦਾ ਹੀ ਨਹੀਂ ਖਰੇ ਪੂਰਾ ਇੱਧਰੋਂ ਕੰਪਲੀਟ। ਪਤਾ ਨਹੀਂ ਕਿੱਧਰ ਚਲੇ ਗਿਆ, ਵਾਲ ਹੀ ਬੜੇ ਉਹਨੂੰ ਸੱਪ ਵਾਂਗੂ, ਆਇਆ ਹੀ ਨਹੀਂ। ਆਇਆ ਰੁਕ ਹੀ ਗਿਆ ਉੱਥੇ ਘਰੇ ਰਾਹ 'ਚ ਹੀ ਕਿਤੇ, ਪਤਾ ਨਹੀਂ ਕਿੱਧਰ ਚਲ ਗਿਆ। ਆਹ ਵੇਖੋ, ਆ ਵੀ ਪੰਘੂੜਾ ਭਰਾਵਾ ਬਹੁਤ ਗੇੜੇ ਦਿੰਦੇ ਆ। ਉਹ ਚੱਲ ਪਿਆ ਅੱਜ ਇਹ ਤੇ ਐ ਘੁਮਾ ਦਿੰਦੇ ਆ ਜਿਵੇਂ। ਓਏ ਹੋਏ ਹੋਏ, ਕਿਆ ਬਾਤ ਹੈ ਜੀ। ਓਏ ਹੋਏ, ਹੁਣ ਚੀਕਾਂ ਮਾਰਦੇ ਆ, ਉਦੋਂ ਭੱਜ ਭੱਜ ਬਹਿੰਦੇ। ਓਏ ਹੋਏ ਭਰਾਵਾ ਇੱਧਰ ਨਾ ਵੱਜੇ। ਆ ਵੀ ਚੀਜ਼ ਉਹ ਜਿਹੜੀਆਂ ਗੱਡੀਆਂ ਜਿਹੀਆਂ ਭੱਜਦੇ। ਆਊਗਾ ਕੋਈ ਹੁਣ ਕਿ ਨਹੀਂ? ਉਹ ਆ ਗਿਆ, ਬੜਾ ਹੀ ਖਤਰਨਾਕ ਯਾਰ। ਕਈ ਤੇ ਭੈਣ ਵੇਖ ਵੇਖ ਕੇ ਡਰ ਲੱਗਦਾ ਆ। ਉਹ ਤੁਹਾਡੀ ਉਹ ਕਿੱਧਰ ਚੱਲ ਗਿਆ। ਉਹ ਓਏ ਹੋਏ ਓਏ ਹੋਏ। ਆਪਾਂ ਅੱਜ ਆਪਣੀ ਨਹੀਂ ਵੀਡੀਓ ਬਣਾਉਣੀ, ਆਪਾਂ ਅੱਜ ਪੰਘੂੜੇ ਭੰਗਾੜਿਆਂ ਦੀ ਬਣਾਉਣੀ ਹੈ। ਜਿਹੜੇ ਜਿਹੜੇ ਪੰਘੂੜੇ ਚੱਲ ਰਹੇ ਆ ਇੱਥੇ, ਕੋਈ ਕਰ ਰਿਹਾ ਇੰਜੋਏ।
ਉਹ ਵੇਖੋ ਪੰਘੂੜਾ ਉੱਪਰ, ਓਏ ਹੋਏ। ਇਹਨਾਂ ਨੇ ਨਾ ਉੱਪਰ ਲਿਜਾ ਕੇ ਤੇ ਮੁੜ ਕੇ ਥੱਲੇ ਸੁੱਟ ਦੇਣਾ ਇਹਨਾਂ ਨੂੰ। ਇਹ ਚਾਣ ਚੱਕ ਹੀ ਸੁੱਟ ਦਿੰਦੇ ਆ। ਇਸ ਤੋਂ ਪਹਿਲਾਂ ਉੱਪਰ ਲੈ ਕੇ ਜਾਂਦੇ ਆ ਤੇ ਫਿਰ ਨਾ ਉਹਨਾਂ ਨੂੰ ਯਕਦਮ ਹੀ ਥੱਲੇ ਚੁੱਕ ਕੇ ਮਾਰਦੇ ਆ। ਆਹ ਵੇਖੋ, ਆਹ ਇਦਾਂ ਇੱਥੇ ਲਿਆ ਕੇ ਤੇ ਇੱਥੇ ਮਾਰਦੇ ਆ। ਆਹ ਆ ਮੇਲੇ ਦੀ ਟਿਕਟ ਸਰਵਿਸ ਆ, ਇਹਦੇ ਵਿੱਚੋਂ ਟਿਕਟਾਂ ਕੱਢ ਕੇ ਤੇ ਖੇਡਦੇ ਆ, ਜਿੱਦਾਂ ਲੋਟੋ ਟਾਈਪ ਕਹਿ ਲਓ ਜਾਂ ਆਪਣਾ ਆਪਣਾ ਨੰਬਰ ਲਾਉਂਦੇ ਆ। ਫਿਰ ਉਹਨਾਂ ਨੂੰ ਆਹ ਗਸ਼ਿੰਕ ਮਿਲਦੇ ਆ, ਜਿਹੜੇ ਜਿਹੜਾ ਟਿਕਟ ਨੰਬਰ ਨਿਕਲ ਜਾਏ ਨਾ ਤੇ ਉਹਨੂੰ ਫਿਰ ਇਦਾਂ ਟਿਕਟ ਕੱਢਦੇ ਆ ਤੇ ਉਹਨੂੰ ਇਦਾਂ ਆਹ ਗਸ਼ਿੰਕ ਦਿੰਦੇ ਆ ਇੱਕ ਇੱਕ। ਆਹ ਮੇਲੇ ਦੀ ਸਾਰੇ ਚਾਰੇ ਪਾਸੇ ਰੌਣਕ। ਆਹ ਮੇਲਾ ਚੱਲ ਰਿਹਾ ਆ ਜੋਰਾਂ ਸ਼ੋਰਾਂ ਦੇ ਨਾਲ। ਉਹ ਉੱਪਰ ਇਹ ਵੀ ਇੱਕ ਪੰਘੂੜਾ ਆ, ਉਹ ਇਸ ਟਾਈਮ ਬੰਦ ਹੈ। ਆ ਵੀ ਨਿਆਣਿਆਂ ਦੇ ਪੰਘੂੜੇ ਆ, ਵੀ ਨਿਆਣੇ ਵੀ ਇੰਜੋਏ ਕਰ ਸਕਦੇ। ਇੱਥੇ ਨਿਆਣਿਆਂ ਦੇ ਪੰਘੂੜੇ ਜ਼ਿਆਦੇ ਆ, ਬੰਦਿਆਂ ਦੇ ਵੀ ਬਹੁਤ ਆ। ਆਪਾਂ ਕਿਹੜਾ ਲੈਣਾ, ਆਪਾਂ ਤੇ ਵੇਖ ਕੇ ਕਹੀ ਜਾਂਦੇ ਚਲੋ ਠੀਕ ਹੈ ਵੀ ਜਿਹੜਾ ਵੀ ਹੈ। ਆ ਵੀ ਇੱਕ ਪੰਘੂੜਾ ਇੱਥੇ, ਓਏ ਹੋਏ, ਪੀਂਘਾਂ ਜਿਹਨੂੰ ਕਹਿੰਦੇ ਆ, ਪੀਂਘਾਂ ਜੀਆਂ ਜੀਆਂ ਪੀਂਘਾਂ ਝੂਟਦੇ ਆ। ਓਏ ਹੋਏ ਹੋਏ, ਕਮਾਲ ਹੀ ਆ। ਕੀ ਵਕਤ ਪਿਆ ਲੋਕਾਂ ਨੂੰ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਭੈਣ ਉੱਤੋਂ ਪਤਾ ਨਹੀਂ ਕਿਵੇਂ ਡਿੱਗ ਪਏ, ਟੁੱਟ ਜੇ ਜਾਂ ਕੁਛ ਵੀ ਹੋ ਜੇ, ਜਾਨ ਦਾ ਰਾਖਾ ਕਿਹੜਾ ਇੱਥੇ। ਉਹ ਇੱਥੇ ਤੇ ਵਾਹਿਗੁਰੂ ਨੇ ਵੀ ਨੀ ਸਾਥ ਦੇਣਾ, ਉਹਨੇ ਕਹਿਣਾ ਤੂੰ ਮੇਰੇ ਕੋਲ ਤੇ ਆਣ ਕੇ ਤੇ ਘੁੰਮਣ ਡਿਆ ਹੈ ਤੇ ਕਮਾਲ ਹੀ ਇਹ ਵੀ ਯਾਰ। ਆ ਆ ਇਹਦੇ ਤੋਂ ਤਾਂ ਜਾਂਦੇ ਆ ਡੰਡੇ ਜੇ ਤੋਂ।
ਤੇ ਉਹ ਵੇਖੋ, ਕਿਆ ਬਾਤ ਹੈ ਜੀ। ਆਹ ਇਹਦੀ ਮੈਂ ਸਪੈਸ਼ਲ ਵੀਡੀਓ ਬਣਾਉਣ ਆਇਆ। ਉਹ ਵੇਖੋ ਜਿਹੜੇ ਉੱਪਰ ਜਾ ਕੇ ਨਾ ਪੰਘੂੜਾ, ਉਹ ਪੀਂਘ ਵੀ ਪਿੱਛੇ ਤੁਹਾਨੂੰ ਦਿਖਦੀ ਹੋਣੀ ਹੈ। ਉਹ ਪੀਂਘ ਵੇਖੋ, ਓਏ ਹੋਏ ਹੋਏ, ਉਹ ਥੱਲੋਂ ਚੁੱਕ ਕੇ ਮਾਰਦੇ ਪੀਂਘ ਨੂੰ। ਉਹ ਪੀਂਘ ਵੇਖੋ ਕਿੱਥੇ ਜਾਂਦੀ ਉੱਪਰ, ਓਏ ਹੋਏ ਹੋਏ, ਕਿਆ ਬਾਤ ਹੈ। ਤੇ ਪੀਂਘ ਘੁੰਮਦੀ ਆਂਦੀ ਤੇ ਘੁੰਮਦੀ ਹੋਈ ਜਾਂਦੀ ਹੈ ਉੱਪਰ, ਓਏ ਹੋਏ ਹੋਏ। ਤੇ ਉਹ ਉੱਪਰ ਜਿਹੜੇ ਟੰਗੇ ਪਏ ਉਹਨਾਂ ਦਾ ਤੇ ਹੁਣ ਰੱਬ ਹੀ ਵੱਖ ਹੈ, ਕਿਉਂਕਿ ਉਹ ਤਾਂ ਪਹਿਲੇ ਰੱਬ ਕੋਲ ਪਹੁੰਚ ਗਏ ਆ। ਓਏ ਹੋਏ ਹੋਏ, ਕਿਆ ਬਾਤ ਹੈ ਜੀ। ਆਹ ਤੇ ਪੈਸੇ ਖਰਾਬ ਨੇ ਤੇ ਇੰਜੋਇਮੈਂਟ ਤੇ ਕੀ ਹੋਣਾ ਉੱਪਰ ਜਾ ਕੇ। ਬੰਦਾ ਕਹਿੰਦਾ ਵੀ ਇੱਕ ਵਾਰੀ ਬਸ ਥੱਲੇ ਲੈ ਜਾ ਮੈਨੂੰ। ਓਏ ਹੋਏ, ਆਹ ਥੱਲੇ ਨੂੰ ਤੇ ਉਹ ਉੱਪਰ, ਓਏ ਹੋਏ। ਆਹ ਉਹ ਰੇਸਾਂ ਵਾਲੀਆਂ ਵੀ ਹੈਗੀਆਂ ਜੀ ਇੱਥੇ, ਉਹ ਜਿਹੜੀਆਂ ਰੇਸਾਂ ਲਾਉਂਦੇ ਆ। ਤਾਂ ਸਪੀਡ ਵੇਖੋ ਇਹਨਾਂ ਦੀ ਕਿੰਨੀ ਤੇ ਕੱਟ ਵੇਖਿਓ। ਓਏ ਭਰਾਵਾ, ਬਾਹਰ ਨੂੰ ਨਾ ਆ ਜਿਓ। ਓਏ ਹੋਏ ਓਏ ਹੋਏ ਓਏ ਹੋਏ, ਉਹ ਵੇਖੋ, ਇਹ ਵੀ ਚੀਜ਼ ਹੈਗੀ ਇੱਥੇ, ਹਰ ਚੀਜ਼ ਹੈਗੀ ਹੈ। ਸਾਰਾ ਮੇਲਾ ਹੀ ਮਤਲਬ ਵਿਖਾ ਕੋਸ਼ਿਸ਼ ਕੀਤਾ ਵੀ ਕੈਚ ਕਰਨ ਦਾ ਕੈਮਰੇ ਦੇ ਵਿੱਚ, ਛੋਟੇ ਛੋਟੇ ਪੰਘੂੜੇ ਵੀ ਭਾਵੇਂ ਹੋਣ, ਹਰ ਇੱਕ ਦੀ ਵੀਡੀਓ ਹੋ ਜੇ। ਮੈਂ ਕਿਹਾ ਆ ਜਾ। ਓਏ ਭਰਾ ਦੇਖਣਾ ਜੇ। ਓਏ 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 ਓਏ, ਮਾਰਤਾ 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 ਇੱਕ ਦੂਜੇ 'ਚ। ਆ ਫੇਰ ਸ਼ੁਰੂ ਹੋ ਗਿਆ। ਉਹ ਵੇਖੋ ਕਿਵੇਂ ਚੁੱਕ ਚੁੱਕ ਮਾਰਨ ਦੇ ਆ ਉੱਤੋਂ ਥੱਲੇ। ਓਏ ਹੋਏ ਹੋਏ, ਕਿਆ ਬਾਤ ਹੈ ਜੀ। ਉਹ ਭਰਾਵਾ ਵੇਖਿਓ ਓਏ, ਉਹ ਵੇਖੋ ਘੁੰਮੀ ਵੀ ਜਾਂਦਾ ਨਾਲੋਂ ਨਾਲ ਤੇ ਉਹ ਫੇਰ ਉੱਤੇ ਜਾ ਕੇ ਟੰਗ ਤੇ ਆ ਦੂਜੇ ਪਾਸੇ। ਓਏ ਸਾਰਾ ਸ਼ਹਿਰ ਦਿਖਦਾ ਹੋਣਾ ਉੱਤੋਂ। ਬਾਬੇ ਦੀ ਕੋਠੀ ਵਾਲੀ ਉਹ ਵੀ ਹੈ ਕਿਸ਼ਤੀ ਵੀ, ਮੈਂ ਕਿਹਾ ਕਿਸ਼ਤੀ ਵੇਖ ਲਈਏ। ਆਹ ਵੇਖ ਕੇ ਤੇ ਮੇਲਾ ਚੇਤੇ ਜ਼ਿਆਦਾ ਆਉਂਦਾ, ਕਿਉਂਕਿ ਆਪਾਂ ਵੀ ਕਿਸ਼ਤੀ ਤੇ ਝੂਟੇ ਲੈਂਦੇ ਰਹੇ ਆ ਪਹਿਲਾਂ ਪਹਿਲਾਂ, ਮੁੜ ਕੇ ਕਦੇ ਨਹੀਂ ਲਏ। ਮੇਲਾ ਹੀ ਨਹੀਂ ਵੇਖਿਆ, ਵੀਹ ਸਾਲ ਹੋ ਗਏ ਬਾਬੇ ਦਾ। ਉਹ ਤੁਹਾਡਿਆਂ ਦੀ, ਓਏ ਹੋਏ ਹੋਏ ਭਰਾਵਾ ਵੇਖਿਓ ਕਿਤੇ ਕਿਸੇ ਇੱਕ ਦੂਜੇ 'ਚ। ਉਹ ਕਮਾਲ ਹੀ ਹੈ ਭਾਜੀ, ਉਧਰੋਂ ਉਹ ਵੀ ਘੁੰਮੀ ਜਾਂਦਾ ਆ। ਇਧਰੋਂ ਇਹਨਾਂ ਦੀ ਫੋਟੋ ਵੀ ਆਉਣ ਦੀ ਇਹਦੇ ਵਿੱਚ, ਜਿਹੜੇ ਉੱਤੇ ਜਾਣ ਡੇ ਨਾ ਪੀਂਘ ਦੇ ਵਿੱਚ। ਕਿੱਥੇ ਗਏ ਆ ਭਰਾਵਾ? ਆਪਸ 'ਚ ਹੀ ਨਾ ਹੋਈ ਤੇ ਭੈਣ ਲੋਕਾਂ ਨੂੰ ਡਰ ਹੀ ਨਹੀਂ ਆਉਂਦਾ ਮਾਸਾ। ਆ ਵੇਖੋ ਲਾਈਨ ਕਿੱਡੀ ਲੱਗੀ ਪਈ ਹੈ, ਤਿਆਰ ਨੇ ਉਧਰੋਂ ਹੋਰ। ਭੈਣ ਜੋ ਕਿੱਡਾ ਤਗੜਾ ਰਿਸਕ ਏ। ਓਏ ਆਹ ਵੇਖੋ ਓਏ, ਉਹ ਭਰਾਵਾ ਨਾ ਕਿਸੇ ਦੀ ਜਾਨ ਲੈ ਲਿਓ ਅੱਜ ਮੇਲਾ। ਓਏ ਕਮਾਲ ਹੀ ਹੋਈ ਪਈ ਅੱਜ ਤਾਂ। ਪਹਿਲਾਂ ਟਿਕਟਾਂ ਵੀ ਲੈਂਦੇ ਨੇ, ਮੁੜ ਕੇ ਉੱਤੇ ਜਾ ਕੇ ਚੀਕਾਂ ਵੀ ਮਾਰਦੇ ਆ। ਆਹ ਵੇ ਆ ਵੀ ਇਹਨਾਂ ਦਾ ਧੰਨ ਹੀ ਜਿਗਰ ਆਇਆ। ਹਾਂ, ਕਮਾਲ ਹੀ ਹੈ ਯਾਰ, ਲੋਕ ਇੰਨਾ ਰਿਸਕ ਕਿਵੇਂ ਲੈ ਲੈਂਦੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਹਾਂ, ਉਹ ਪੈਸੇ ਦੇ ਕੇ ਮੌਤ ਖਰੀਦਣ ਵਾਲਾ ਕੰਮ ਹੋਇਆ ਪਿਆ ਆ। ਲਓ ਜੀ, ਇੱਕ ਗੇੜਾ ਦਿੱਤਾ ਤੇ ਬਸ ਖਤਮ। ਆ ਵੀ ਇੱਕ ਪੰਘੂੜਾ ਆ, ਇਹਦੇ ਪੰਘੂੜੇ ਦੇ ਅੱਗੇ ਕੈਮਰੇ ਵੀ ਲੱਗੇ ਆ ਵੀ ਬੱਚੇ ਕਿੱਦਾਂ, ਉਹ ਵੇਖੋ ਤੇ ਸਪੀਡ ਵੇਖੋ ਉਹਦੀ, ਤੇ ਉਹ ਘੁੰਮਦਾ ਵੀ। ਉਹ ਉਹਦੇ ਅੱਗੇ ਕੈਮਰੇ ਵੀ ਲੱਗੇ ਆ ਤੇ ਥੱਲੇ ਸਕਰੀਨ ਵੀ ਲੱਗੀ ਵੀ ਉਹਨਾਂ ਦੀਆਂ ਸ਼ਕਲਾਂ ਕਿੱਦਾਂ ਦੀਆਂ ਆ ਰਹੀਆਂ ਆ, ਹੱਸ ਰਹੇ ਆ, ਰੋ ਰਹੇ ਆ ਜਾਂ ਕਿੱਦਾਂ ਆ ਨਾ। ਉਹ ਵੇਖੋ, ਆਹ ਰਹਿ ਗਈ ਸੀ ਵੀਡੀਓ ਬਣਾਉਣ ਵਾਲੀ ਆ ਪੰਘੂੜੇ ਦੀ, ਮੈਂ ਕਿਹਾ ਚੱਲ ਕੋਈ ਨਹੀਂ ਬਣਾ ਲੈਂਦੇ ਆ। ਪਤਾ ਹੀ ਨਹੀਂ ਲੱਗਦਾ ਗੱਡੀ ਕਿੱਧਰੋਂ ਆਈ ਜਾਂਦੀ, ਕਿੱਧਰ ਜਾਈ ਜਾਂਦੀ। ਤੇ ਹੁਣ ਸ਼ਾਮਾਂ ਪੈ ਗਈਆਂ ਆ, ਸ਼ਾਮਾਂ ਦਲੇਰ ਮਹਿੰਦੀ ਵਾਲੀਆਂ ਨਹੀਂ, ਨੋਰਮਲ ਸ਼ਾਮਾਂ ਪੈ ਗਈਆਂ। ਤੇ ਹੁਣ ਸੰਗਤ ਆਉਣ ਲੱਗ ਪਏ ਸਾਰੇ, ਦੁਨੀਆ ਆਉਂਦੀ ਬਹੁਤ ਜ਼ਿਆਦਾ ਤੇ ਮੇਲਾ ਭਰਨ ਲੱਗ ਮੇਲਾ ਭਰਨ ਲੱਗ ਪਿਆ ਬਹੁਤ ਜ਼ਿਆਦਾ। ਹਾਂਜੀ ਜੀ, ਆਪਾਂ ਹੁਣ ਚੱਲੇ ਵਾਪਸ ਘਰਾਂ ਨੂੰ ਤੇ ਮੇਲਾ ਬਹੁਤ ਵਧੀਆ ਰਿਹਾ। ਤੇ ਹੁਣ ਮੇਲਾ ਜ਼ਿਆਦਾ ਮਤਲਬ ਕਹਿ ਲਓ ਵੀ ਹੁਣ ਸ਼ਾਮਾਂ ਪੈ ਗਈਆਂ, ਉੱਦਾਂ ਤੇ ਮੇਲਾ ਭਰਿਆ ਪਿਆ ਆ, ਪਰ ਆਪਾਂ ਜਾਣਾ ਆ ਕਿਉਂਕਿ ਬੱਚੇ ਜ਼ਿਆਦਾ ਤੰਗ ਕਰਨ ਲੱਗ ਪਏ ਆ। ਚਲੋ ਠੀਕ ਹੈ, ਆਹ ਹੀ ਸਾਡੇ Prater Da Mela. ਇਹ ਫਸਟ ਇੱਕ ਮਈ ਨੂੰ ਖੁੱਲ੍ਹਦਾ ਹੁੰਦਾ ਹੈ ਪ੍ਰਾਤਰ, ਤੇ ਉਸ ਚੱਕਰ ਦੇ ਵਿੱਚ ਇਹ ਮੇਲਾ ਸਾਰਾ ਲੱਗਦਾ ਹੈ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਆ। ਹਾਂ, ਮੇਰਾ channel official Bhullar channel like subscribe ਜ਼ਰੂਰ ਕਰ ਦਿਓ, ਠੀਕ ਹੈ ਜੀ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਮੈਨੂੰ ਯਾਨੀ ਕਿ ਮੇਰੇ ਕੋਲ ਸਬਸਕ੍ਰਾਈਬਰ ਬਹੁਤ ਘੱਟ ਤੇ ਪੀਤੇ। ਡਾਂਕੇਸ਼ਨ ਜੀ, ਓਕੇ ਜੀ, ਮਿਲਦੇ ਆ ਜੀ।